ਇਹ ਪਹਿਲਾਂ ਇਕੱਲਾ ਸੀਗਾ, ਵਾਈਫ ਗਈ ਨੂੰ 2-2.5 ਸਾਲ ਹੋ ਚਲੇ।
ਪੱਕਾ ਹੋ ਗਿਆ?
ਨਹੀਂ, ਪੱਕਾ ਨਹੀਂ ਹੋਇਆ, ਵਰਕ ਪਰਮਿਟ ਤੇ ਸੀ।
ਤੇ ਕਿੱਦਾਂ?
ਗੱਡੀ ਚਲਾਉਂਦੇ ਚਲਾਉਂਦੇ ਪਤਾ ਨਹੀਂ ਲੱਗਾ ਉਹਨਾਂ ਨੂੰ ਕੀ ਹੋ ਗਿਆ ਤੇ ਡਿਵਾਈਡਰ ਨਾਲ ਗੱਡੀ ਵੱਜ ਗਈ। ਕਿਤੇ ਨਹੀਂ, ਬਿਲਕੁਲ ਠੀਕ ਹੋ ਗਏ ਸੀ ਹਸਪੀਟਲ ਦੇ ਵਿੱਚ।
ਅੱਛਾ।
ਉਸ ਤੋਂ ਬਾਅਦ ਸਵੇਰ ਨੂੰ ਛੁੱਟੀ ਮਿਲਣੀ, ਰਾਤ ਨੂੰ ਮੌਤ।
ਹੁਣ ਸਾਡੇ ਬੱਚੇ ਦਾ ਕੀ ਕਾਰਨ ਹੋ ਸਕਦਾ ਡਿਪਰੈਸ਼ਨ ਦੇ ਵਿੱਚ ਉਹ ਵੀ ਪਹਿਲਾਂ ਟਰਾਲਾ ਚਲਾਉਂਦਾ ਸੀ, ਚੰਗੇ ਪੈਸੇ ਕਮਾਉਂਦਾ ਸੀ, ਬਾਅਦ ਚ ਉਹਨੂੰ ਟੈਕਸੀ ਚਲਾਉਣੀ ਪਈ ਜਿਹਦੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਸੀ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਕਿ ਇਸ ਵੱਲ ਧਿਆਨ ਦੇਣ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ।
ਗੁਰਪ੍ਰੀਤ ਸਿੰਘ ਜੇਪੀ ਹੈ ਨਾਂ ਜੀ। 27 ਤਰੀਕ ਨੂੰ ਐਕਸੀਡੈਂਟ ਹੋਇਆ ਸੀ ਜਨਵਰੀ ਦੀ ਤੇ 7 ਇਹ ਮਿਲਵਾਕੀ ਸ਼ਹਿਰ, america 'ਚ।
ਕਿਹੜੇ ਸ਼ਹਿਰ ਰਹਿੰਦਾ ਸੀ?
ਇਹ 2018 ਚ ਗਏ ਸੀ।
ਰਹਿੰਦਾ ਸੀ।
ਇਹ ਪਹਿਲਾਂ ਇਕੱਲਾ ਸੀਗਾ, ਵਾਈਫ ਗਈ ਨੂੰ 2-2.5 ਸਾਲ ਹੋ ਚਲੇ।
ਪੱਕਾ ਹੋ ਗਿਆ?
ਨਹੀਂ, ਪੱਕਾ ਨਹੀਂ ਹੋਇਆ, ਵਰਕ ਪਰਮਿਟ ਤੇ ਸੀ।
ਤੇ ਕਿੱਦਾਂ?
ਗੱਡੀ ਚਲਾਉਂਦੇ ਚਲਾਉਂਦੇ ਪਤਾ ਨਹੀਂ ਲੱਗਾ ਉਹਨਾਂ ਨੂੰ ਕੀ ਹੋ ਗਿਆ ਤੇ ਡਿਵਾਈਡਰ ਨਾਲ ਗੱਡੀ ਵੱਜ ਗਈ। ਮੌਕੇ ਤੇ ਨਹੀਂ, ਬਿਲਕੁਲ ਠੀਕ ਹੋ ਗਏ ਸੀ ਹਸਪੀਟਲ ਦੇ ਵਿੱਚ।
ਅੱਛਾ।
ਉਸ ਤੋਂ ਬਾਅਦ ਸਵੇਰ ਨੂੰ ਛੁੱਟੀ ਮਿਲਣੀ, ਰਾਤ ਨੂੰ ਮੌਤ ਹੋ ਗਈ। ਇੱਕ ਬੇਟਾ ਇੱਕ ਬੇਟੀ ਹੀ ਆ। ਉੱਥੋਂ ਉੱਪਰ ਉੱਥੇ ਕਰਨਾ ਸੰਸਕਾਰ।
ਉੱਥੇ ਬੱਚੇ ਕੱਚੇ ਆ।
ਬੱਚੇ ਕੱਚੇ ਆ ਨਾ, ਨੌ ਰਾਣੀ ਕੱਚੀ ਆ। ਅਜੇ ਵਰਕ ਪਰਮਿਟ ਤੇ ਆ, ਤੇ ਉਹਦੇ ਕਰਕੇ ਉੱਥੇ ਜਾਣਾ। ਮੇਰੇ ਪੇਪਰ ਉਹਨਾਂ ਨੇ ਮੈਸੇਜ ਭੇਜੇ ਆ ਮੈਂ।
ਤੁਹਾਡੇ ਜਾਣ ਤੇ ਵੀ ਸੰਸਕਾਰ?
ਹਾਂਜੀ, ਮੇਰੇ ਜਾਣ ਤੇ ਹੁਣ।
ਸਿੰਘ ਜੈਪੀ ਮੇਰੇ ਵੱਡੇ ਭਾਈ ਸਾਹਿਬ ਦਾ ਬੇਟਾ ਸੀ ਤੇ ਪੋਤਾ ਸੀ ਤੇ ਉਹਦੇ ਪਿਤਾ ਗੁਰਬਖਸ਼ ਸਿੰਘ ਨੇ ਬੜੇ ਸ਼ੌਂਕ ਨਾਲ ਉਹਨੂੰ ਬਾਹਰ ਭੇਜਿਆ ਸੀ। ਉੱਥੇ ਇੱਕ ਅਣਹੋਣੀ ਘਟਨਾ ਘਟੀ ਕਿ ਟੈਕਸੀ ਚਲਾ ਰਿਹਾ ਸੀ ਤੇ ਉਹਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ 27 ਤਰੀਕ ਨੂੰ ਉਹਦਾ ਐਕਸੀਡੈਂਟ ਹੋ ਰਿਹਾ ਤੇ 2 ਤਰੀਕ ਨੂੰ ਇੱਕ ਆਪਰੇਟ ਹੋਇਆ ਉਹਦਾ ਰੀੜ੍ਹ ਦੀ ਹੱਡੀ ਦਾ ਤੇ ਉਹ ਠੀਕ ਹੋ ਗਿਆ। ਦੂਜਾ ਉਹਦਾ ਬਾਂਹ ਦਾ ਆਪਰੇਟ 5 ਤਰੀਕ ਨੂੰ ਹੋਇਆ ਤੇ 5 ਤਰੀਕ ਨੂੰ ਉਹਦਾ ਮੈਨੂੰ ਫੋਨ ਆਇਆ ਵੀ ਪਾਪਾ ਮੈਂ ਹੁਣ ਠੀਕ ਹਾਂ, ਬਾਥਰੂਮ ਮੈਂ ਤੁਰ ਕੇ ਜਾ ਰਿਹਾ। ਵੀਡੀਓ ਨਾਲ ਮੇਰੇ ਨਾਲ ਗੱਲ ਕਰਾਈ, ਸਭ ਕੁਝ ਦੇਖਿਆ ਮੈਂ ਜਾਂਦਾ ਬਾਥਰੂਮ 'ਚ। ਉਸ ਤੋਂ ਬਾਅਦ 5-6 ਤਰੀਕ ਨੂੰ, 7 ਤਰੀਕ ਨੂੰ ਬੁਖਾਰ ਹੋਇਆ ਉਹਨੂੰ। ਬੁਖਾਰ ਹੋਣ ਤੋਂ ਬਾਅਦ ਹਾਰਟ ਬੀਟ ਘਟੀ ਆ ਤੇ ਹਾਰਟ ਨੇ ਗਰੋਥ ਨਹੀਂ ਕੀਤਾ ਤੇ ਮੈਡੀਕਲ ਦੇ ਵਿੱਚ ਕੁਝ ਨਹੀਂ ਆ ਰਿਹਾ। ਤੇ ਡਾਕਟਰਾਂ ਦਾ ਇਹ ਕਹਿਣਾ ਹੈ ਵੀ, ਸਾਡੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਵੀ ਉਹਨੂੰ ਹਾਰਟ ਬੀਟ ਘਟੀ ਉਹਦੀ, ਲੇਕਿਨ ਡਾਕਟਰਾਂ ਨੇ ਕੁਛ ਨਹੀਂ ਦੱਸ ਰਹੇ ਵੀ ਕੀ ਹੋਇਆ ਕੀ ਨਹੀਂ। ਤੇ ਸਾਡਾ ਬੱਚਾ ਸਾਡੇ ਕੋਲ ਵਿਛੜ ਗਿਆ, ਜਿਹਦਾ ਸਾਨੂੰ ਬੜਾ ਦੁੱਖ ਹੈ। ਪਿੱਛੇ ਉਹਦਾ ਪਿਤਾ ਜੀ ਹੈ, ਉਹਦੀ ਮਾਤਾ ਜੀ ਹੈ, ਉਹਦੀ ਦਾਦੀ ਹੈ, ਜਿਹੜੀ ਕਿ ਦਾਦੀ ਬਜ਼ੁਰਗ ਹੋਣ ਦੇ ਨਾਤੇ ਸ਼ੋਕ ਦੇ ਵਿੱਚ। ਅਸੀਂ ਸਾਰੇ, ਸਾਨੂੰ ਬਹੁਤ ਪਿਆਰ ਕਰਦਾ ਸੀ ਸਾਰਿਆਂ ਨੂੰ, ਸਾਨੂੰ ਬੜਾ ਦੁੱਖ ਹੈ। ਉਹਦੇ ਛੋਟੇ ਛੋਟੇ ਬੱਚੇ ਹਨ, ਘਰ ਵਾਲੀ ਵੀ ਕੱਚੀ ਹੈ। ਇੱਕ ਬੱਚੀ ਉਹਦੀ 6-7 ਸਾਲ ਦੀ ਹੈ ਤੇ ਇੱਕ ਬੱਚੀ 2 ਮਹੀਨੇ ਦੀ ਹੈ। ਤੇ ਇਸ ਕਰਕੇ ਉਹਨਾਂ ਨੂੰ ਦੇਖਦੇ ਹੋਏ ਕੱਚਿਆਂ ਨੂੰ ਉਹਦੇ ਪਿਤਾ ਜੀ ਨੂੰ america ਭੇਜਾਂਗੇ ਤੇ ਉਹ ਉੱਥੇ ਜਾ ਕੇ ਆਪ ਸੰਸਕਾਰ ਕਰੇਗਾ ਗੁਰਬਖਸ਼ ਸਿੰਘ। ਤੇ ਫਿਰ ਅਗਲੀ ਕਾਰਵਾਈ ਅਸਥੀਆਂ ਦੀ ਜੇ ਇੱਥੇ ਲਿਆਉਣੀ ਆ, ਤੇ ਇੱਥੇ ਲਿਆਵਾਂਗੇ ਨਾ ਉੱਥੇ ਕੀ ਕਾਰਵਾਈ ਹੁੰਦੀ ਉੱਥੇ ਦੀ, ਉਸ ਹਿਸਾਬ ਨਾਲ ਰਿਸ਼ਤੇਦਾਰ, ਭੈਣ ਭਰਾ, ਸੱਜਣ ਮਿੱਤਰ ਹੈਗੇ ਨੇ ਉੱਥੇ। ਉਸ ਬੇਟੇ ਦੇ ਗੁਰਪ੍ਰੀਤ ਸਿੰਘ ਦੀ ਭੈਣ ਵੀ ਉੱਥੇ ਆ, ਭਣੋਈਆ ਵੀ ਹੈਗਾ। ਤੇ ਉਹ ਜਿਸ ਤਰ੍ਹਾਂ ਸਾਰੇ ਰਿਸ਼ਤੇਦਾਰ ਭੈਣ ਭਰਾ ਦੱਸਣਗੇ, ਉਸ ਤਰੀਕੇ ਨਾਲ ਸਲਾਹ ਕਰਕੇ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਥੋੜ੍ਹਾ ਬਹੁਤਾ ਸਰਕਾਰਾਂ ਜਾਗਣ, ਵਿਦੇਸ਼ ਮੰਤਰੀ ਟਰੰਪ ਨਾਲ ਗੱਲ ਕਰੇ ਕਿ ਜਿਹੜੇ ਪੈਸੇ ਬੱਚੇ ਖਰਚ ਕਰਕੇ ਜਾ ਰਹੇ ਹਨ, ਉਹਨਾਂ ਨੂੰ ਕਿਉਂ ਵਾਪਸ ਕੱਢ ਰਿਹਾ ਉੱਥੋਂ? ਅਗਲੀ ਪਨੀਰੀ ਨਾ ਲਓ ਤਾਂ ਲੇਕਿਨ ਇਹਨਾਂ ਨੂੰ ਤਾਂ ਉੱਥੇ ਰੱਖੋ, ਉਹਨਾਂ ਨੂੰ ਨੌਕਰੀ ਦਿਓ, ਰੁਜ਼ਗਾਰ ਦਿਓ। ਕਿਉਂ ਬੇੜਾ ਗਰਕ ਕਰ ਰਹੇ ਪੰਜਾਬ ਦਾ ਰਲ ਮਿਲ ਕੇ ਦੋਨੇ ਸਰਕਾਰਾਂ, ਪੰਜਾਬ ਗੌਰਮੈਂਟ ਤੇ ਸੈਂਟਰ ਗੌਰਮੈਂਟ ਵੀ? ਇਹਦਾ ਹੱਲ ਕਰੋ ਕੋਈ। ਬੱਚਿਆਂ ਦਾ ਨੁਕਸਾਨ ਹੋ ਰਿਹਾ, ਬੱਚੇ ਮਰ ਰਹੇ, ਡਿਪਰੈਸ਼ਨ ਦੇ ਮਰੀਜ਼ ਹੋ ਰਹੇ ਨੇ, ਜਿਨ੍ਹਾਂ ਨੂੰ ਕਰ ਰਹੇ ਨੇ, ਮਾਂ ਪਿਓ ਪਿੱਛੇ ਮਰ ਰਹੇ ਨੇ, ਉੱਥੇ ਬੱਚੇ ਮਰ ਰਹੇ ਨੇ ਡਿਪਰੈਸ਼ਨ ਦੇ ਵਿੱਚ। ਹੁਣ ਸਾਡੇ ਬੱਚੇ ਦਾ ਕੀ ਕਾਰਨ ਹੋ ਸਕਦਾ ਡਿਪਰੈਸ਼ਨ ਦੇ ਵਿੱਚ? ਉਹ ਵੀ ਪਹਿਲਾਂ ਟਰਾਲਾ ਚਲਾਉਂਦਾ ਸੀ, ਚੰਗੇ ਪੈਸੇ ਕਮਾਉਂਦਾ ਸੀ, ਬਾਅਦ 'ਚ ਉਹਨੂੰ ਟੈਕਸੀ ਚਲਾਉਣੀ ਪਈ ਜਿਹਦੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਸੀ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਕਿ ਇਸ ਵੱਲ ਧਿਆਨ ਦੇਣ ਤੇ ਪੰਜਾਬ ਦੀ ਜਵਾਨੀ ਨੂੰ ਬਚਾਉਣ। ਇਹ ਸਾਡੀ ਬੇਨਤੀ ਹੈ।
ਹੋਇਆ ਉਦੋਂ ਵੀ ਕਰ, ਜਦੋਂ ਆਪਰੇਸ਼ਨ ਹੋਇਆ ਨਾ, ਉਦੋਂ ਵੀ ਕੀਤੀ ਗੱਲ। ਮੈਂ ਠੀਕ ਆ, ਤੂੰ ਸੱਟ ਲੱਗੀ, ਆਪਰੇਸ਼ਨ ਹੋਇਆ ਸੀ, ਫਿਰ ਕੀਤੀ। ਫਿਰ ਕਹਿੰਦਾ ਮੈਂ ਠੀਕ ਹੋ ਜਾਣਾ। ਮੈਂ ਕਿਹਾ ਆਹੋ, ਤੂੰ ਹੱਥ ਜੋੜਿਆ ਕਰ ਬਾਬੇ ਗਾੜੀ, ਮੈਂ ਪੱਕਾ ਆਵਾਂ, ਤੇਰੇ ਕੋਲ ਆਵਾਂ, ਮੈਂ ਤੇਰੀ ਜੋੜਦੀ ਰਹੀ।
ਰੱਬ ਨੇ।
ਰੱਬ ਨੇ, ਮੈਂ ਤਾਂ ਅਖੰਡ ਪਾਠ ਵੀ ਚੁੱਕਿਆ ਸੀ, ਬਾਬਾ ਰਾਜੀ ਹੋਵੇ ਤੇ ਮੈਂ ਅਖੰਡ ਪਾਠ ਕਰਾਊਂ।